ਡੀਸੀ ਸਾਹਿਬ ਦੇ ਕੇ ਗਏ ਸੀ ਪਿਛਲੇ ਸ਼ੁੱਕਰਵਾਰ।
ਹਾਂਜੀ।
ਉਹ ਚੈੱਕ ਜਦੋਂ ਅਸੀਂ ਜਮ੍ਹਾਂ ਉਸੇ ਦਿਨ ਕਰਾਏ ਸ਼ੁੱਕਰਵਾਰ।
ਜੀ।
ਤੇ ਉਹ ਚੈੱਕ ਦੇ ਵਿੱਚ ਸਾਈਨ ਡੀਸੀ ਸਾਹਿਬ ਦੇ ਮੈਚ ਨਹੀਂ ਹੋ ਰਹੇ।
ਜੀ।
ਅਸੀਂ ਬੈਂਕ 'ਚ ਗਏ ਸੀ ਜਮ੍ਹਾਂ ਕਰਾਉਣ, ਉਹਨਾਂ ਨੇ ਅੱਜ ਅਸੀਂ ਲੈਣ ਗਏ ਵੀ ਸਾਨੂੰ ਸਾਡੇ ਅਕਾਊਂਟ 'ਚ ਕੁਛ ਆਇਆ ਹੈ।
ਜੀ।
ਕਹਿੰਦੇ ਵੀ ਉਹ ਚੈੱਕ ਤੁਹਾਡੇ ਵਾਪਸ ਹੋ ਗਏ, ਉਹਦੇ ਵਿੱਚ ਕੋਈ ਮਤਲਬ ਉਹਨਾਂ ਦੇ ਸਾਈਨ ਹੀ ਨਹੀਂ ਮੈਚ ਹੋ ਰਿਹਾ ਡੀਸੀ ਸਾਹਿਬ ਦੇ।
ਡੀਸੀ ਸਾਹਿਬ ਦੇ।
ਅਸੀਂ ਇਹੀ ਮੰਗ ਕਰਦੇ ਹਾਂ ਵੀ ਜੇ ਸਾਨੂੰ ਜਿਹੜਾ 50-50 ਹਜ਼ਾਰ ਰੁਪਏ ਦਾ ਮੁਆਵਜ਼ਾ ਦੇ ਕੇ ਗਏ ਆ, ਸਾਨੂੰ ਪੂਰਾ ਦੇਣ ਮੁਆਵਜ਼ਾ, ਕਿਉਂਕਿ ਇਹ ਤਾਂ ਸਾਡੇ ਨਾਲ ਫਰਾਡ ਕੀਤਾ ਜਾ ਰਿਹਾ ਨਾ।
ਜੀ। ਜੀ, ਜੀ।
ਵੀ ਜਿਹੜਾ ਹੁਣ ਉਹਨਾਂ ਦੇ ਸਾਈਨ ਹੀ ਨਹੀਂ ਮੈਚ ਹੋਏ ਤਾਂ ਅੱਗੇ ਸਾਨੂੰ ਕੀ ਸਾਡੀ ਹੈਲਪ ਕਰਨਗੇ?
ਹੁਣ ਚੈੱਕ ਹੈ ਤੁਹਾਡੇ ਕੋਲ ਇਸ ਟਾਈਮ?
ਸਾਡੇ ਕੋਲ ਆ, ਮੇਰੇ ਕੋਲ ਆ।
ਦਿਖਾ ਦਿਓ। ਇਹ ਬੀਬੀ ਪ੍ਰਕਾਸ਼ ਕੌਰ ਜੀ ਆ, ਜਿਨ੍ਹਾਂ ਦਾ ਆਹ ਘਰ ਸੀਗਾ ਜਿਹੜਾ ਢਹਿ ਚੁੱਕਾ ਇਸ ਟਾਈਮ, ਤੁਹਾਨੂੰ ਨਾਲ ਦਿਖਾ ਦਈਏ।
ਵਾਲਿਆਂ ਨੇ ਵਾਪਸ ਕਰਤਾ ਅਰਜ਼ੀ ਲਾ ਕੇ।
ਜੀ।
ਉਹਦੇ ਚੈੱਕ ਚਾਰਾਂ ਘਰਾਂ ਨੂੰ ਮਿਲੇ ਸੀ।
ਠੀਕ ਆ ਜੀ, ਦੂਜਾ ਬੰਨਾ ਚੈੱਕ ਵਾਲਾ ਵੀ ਦਿਖਾ ਦਿਓ, ਸਿੱਧਾ ਕਰ ਦਿਓ ਇਹਨੂੰ ਇਸ ਤਰ੍ਹਾਂ। ਉਹ ਆਹ ਚੈੱਕ ਵਾ ਜਿਹੜਾ ਕਿ ਸਿਗਨੇਚਰ ਨਾਟ ਮੈਚ ਲਿਖ ਕੇ ਉਹਨਾਂ ਨੇ, ਬੈਂਕ ਵਾਲਿਆਂ ਨੇ ਇਹਨਾਂ ਨੂੰ ਵਾਪਸ ਕਰ ਦਿੱਤਾ ਵਾ। ਪਰ ਜਦ ਕਿ ਇਹਨਾਂ ਨੂੰ ਜ਼ਰੂਰਤ ਵਾ ਹਰ ਵੇਲੇ, ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਆ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਪਰ ਜੋ ਸਰਕਾਰ ਵੱਲੋਂ ਚੈੱਕ ਦਿੱਤੇ ਗਏ, ਇਹਦਾ ਕੀ ਕਾਰਨ ਬਣਿਆ, ਕਿਉਂ ਇਸ ਤਰ੍ਹਾਂ ਹੋਈ ਆ, ਇਹ ਬਹੁਤ ਮਤਲਬ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ ਇਸ ਟਾਈਮ, ਇਹ ਧਿਆਨ ਦਿੱਤਾ ਜਾਵੇ। ਇਹ ਸਾਰੇ ਘਰਾਂ ਨੂੰ ਇਸੇ ਤਰ੍ਹਾਂ ਹੋਇਆ ਭੈਣ ਜੀ ਕਿ ਤੁਹਾਨੂੰ ਕੱਲਿਆਂ ਨੂੰ?
ਸਾਰੇ ਘਰਾਂ, ਚਾਰ ਚੈੱਕ ਸੀ, ਚਾਰੇ ਹੀ ਇਸੇ ਤਰ੍ਹਾਂ।
ਠੀਕ ਆ ਜੀ, ਧੰਨਵਾਦ।